ਇਸ ਸਾਲ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਜਿਹੜੀ ਪੰਜਾਬ ਨੰਬਰ ਇੱਕ ਕਿਸਮ ਕਾਫੀ ਵੱਡੇ ਰਕਬੇ ਦੇ ਵਿੱਚ ਲੱਗੀ ਹੈਗੀ ਆ। ਕਿਸੇ ਨੇ ਵੀਹ ਜੂਨ ਨੂੰ ਤੇ ਕਿਸੇ ਨੇ ਪੱਚੀ ਜੂਨ ਨੂੰ। ਵਿੱਚ ਕਾਫੀ ਕਿਸਾਨ ਭਰਾਵਾਂ ਨੇ ਇਸ ਕਿਸਮ ਨੂੰ ਪੰਜ ਜੂਨ, ਦਸ ਜੂਨ ਨੂੰ ਵੀ ਜਿਹੜਾ ਲਾਇਆ ਹੈਗਾ, ਕਿਉਂਕਿ ਮੈਨੂੰ ਹਰ ਰੋਜ਼ ਅੱਠ ਤੋਂ ਦਸ ਕਾਲਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਹੈਗੀਆਂ ਨੇ, ਬਾਈ ਇਹ ਕਿਸਮ ਕਿਸ ਤਰ੍ਹਾਂ ਦੀ ਹੈਗੀ ਹੈ ਤੇ ਬਈ ਇਹ 'ਤੇ ਸਪਰੇਅ ਕਰਨੀ ਕਿੰਨੀ ਕੁ ਔਖੀ ਹੈ, ਕਿਹੜੀ ਕਿਹੜੀ ਬਈ ਇਹਦੇ ਉੱਪਰ ਬਿਮਾਰੀ ਆਉਂਦੀ ਹੈ। ਜ਼ਿਆਦੇ ਕਿਸਾਨਾਂ ਦਾ ਇਹੀ ਸਵਾਲ ਹੈ ਵੀ ਬਈ ਇਹਦੇ ਉੱਪਰ ਹਲਦੀ ਰੋਗ, ਗਟੋਲੀ ਰੋਗ ਕਹਿ ਦਿੰਦੇ ਹਾਂ ਜਾਂ ਡੋਡੀ ਰੋਗ ਕਹਿ ਦਿੰਦੇ ਆਪਾਂ ਨਾ, ਜਿਹਨੂੰ ਆਪਾਂ ਫਾਲਸ ਸਮਟ ਵੀ ਕਹਿੰਦੇ ਹਾਂ, ਵੀ ਉਹ ਕਿੰਨਾ ਕੁ ਆਉਂਦਾ ਬਾਈ, ਤੇ ਉਹਦੇ ਬਾਬਤ ਵੀ ਗੱਲਬਾਤ ਕਰਨੀ ਹੈਗੀ ਆ। ਤੇ ਗੱਲਬਾਤ ਕਰਨੀ ਹੈ ਸਪਰੇਅ ਦੇ ਸੰਬੰਧਿਤ ਵੀ ਬਾਈ ਇਹ ਸਪਰੇਹਾਂ ਕਿੰਨੀਆਂ ਕੁ ਲੈਂਦੀ ਆ। ਦੇਖੋ ਬਾਈ, ਇਹ ਕਿਸਮ ਪਨੀਰੀ ਦੇ ਪੱਚੀ ਦਿਨ ਤੀਹ ਦਿਨ ਕੱਢ ਕੇ ਵਾਹਣ ਦੇ ਵਿੱਚ ਇੱਕ ਸੌ ਪੰਜ ਇੱਕ ਸੌ ਦਸ ਕੁ ਦਿਨਾਂ ਦੇ ਵਿੱਚ ਇਹਦੀ ਹਾਰਵੈਸਟਿੰਗ ਹੋ ਜਾਂਦੀ ਹੈ। ਤੇ ਵੱਡੀ ਟੈਨਸ਼ਨ ਕਿਸਾਨਾਂ ਨੂੰ ਝਾੜ ਦੀ ਵੀ ਹੈਗੀ ਹੈ, ਤੇ ਇੱਕ ਕਿਸਾਨਾਂ ਦੇ ਨਾਲ ਪੰਜਾਬ ਨੰਬਰ ਇੱਕ ਦੇ ਨਾਮ 'ਤੇ ਠੱਗੀ ਵੀ ਵੱਜੀ ਆ। ਮੇਰੇ ਵੀ ਸਰਕਲ ਦੇ ਵਿੱਚ ਕਾਫੀ ਕਿਸਾਨ ਬੀਜ ਲੈ ਕੇ ਆਏ ਹੈ, ਬੀਜ ਕੋਈ ਹੋਰ ਹੀ ਨਿਕਲਿਆ ਆ, ਠੀਕ ਹੈ, ਕਹਿ ਕੇ ਪੰਜਾਬ ਨੰਬਰ ਇੱਕ ਦੇ ਤਾ ਕੋਈ ਹੋਰ, ਠੀਕ ਹੈ। ਪੰਜਾਬ ਨੰਬਰ ਇੱਕ ਹਲੇ ਇਹ ਦੇਖੋ ਹਲੇ ਪੈਪ ਹੀ ਬਣਾ ਰਿਹਾ, ਗੋਭ 'ਚ ਹੀ ਫਿਰਦਾ, ਇਹ ਵੀਹ ਬਾਈ ਜੂਨ ਦਾ ਲੱਗਿਆ ਹੋਇਆ, ਠੀਕ ਹੈ। ਤੇ ਪਰ ਜਿਹੜੀ ਉਹ ਲੱਗੀ ਹੈ ਉਹ ਜਮਾਂ ਭਾਦੋਂ ਦੇ ਵਿੱਚ ਹੀ ਨਿਸਾਰਾ ਲੈ ਗਈ। ਤੇ ਇੱਕ ਗੱਲ ਤਾਂ ਆਪਦੇ ਚੰਗੇ ਵਿਸ਼ਵਾਸ ਪੱਤਰ ਤੋਂ ਇਸ ਸਾਲ ਹੀ ਬੀਜ ਰੱਖ ਲਿਓ ਜੇ ਤੁਹਾਡੇ ਚੰਗਾ ਝਾੜੇ ਕਿਸਮ ਲੈ ਕੇ ਆਈ ਹੈਗੀ ਹੈ। ਪਹਿਲੀ ਗੱਲ ਤਾਂ ਬਈ ਇਹ ਵੈਰਾਈਟੀ ਹੈ ਨਾ ਜਿਹੜੀ ਹੈ ਨਾ, ਇਹ ਥੋੜ੍ਹਾ ਜਿਹਾ ਪੈਰਾਂ ਨੂੰ ਵੱਧ ਖਾਂਦੀ ਹੈ। ਜਿਵੇਂ ਹੁਣ ਇਸ ਤਰ੍ਹਾਂ ਬਈ ਪੈਪ ਬਣ ਗਈ ਹੈ ਨਾ, ਇਸ ਤੋਂ ਬਾਅਦ ਮੁੰਜਰ ਹੈ ਜਿਹੜੀ ਬਾਹਰ ਨਿਕਲਣੀ ਹੈ, ਝੰਡਾ ਪੱਤਾ ਐਨ ਜਮਾਂ ਸਿੱਧਾ ਹੋ ਗਿਆ। ਇਹਦੇ ਉੱਪਰ ਹੁਣ ਤੋਂ ਤੁਸੀਂ ਚੰਗਾ ਤੇਲੇ ਵਾਲਾ, ਵਧੀਆ ਸੁੰਡੀ ਵਾਲਾ ਤੇ ਵਧੀਆ ਫੰਗੀਸਾਈਡ, ਜਿਵੇਂ ਤੇਲੇ ਦੇ ਵਿੱਚ ਚੈਸ ਪਲੱਸ ਸ਼ੀਨ ਪਾ ਲਓ, ਦੋਨਾਂ ਨੂੰ ਮਿਕਸ ਕਰਕੇ ਸੌ ਸੌ ਗ੍ਰਾਮ ਪਾ ਲਓ, ਠੀਕ ਹੈ। ਤੇ ਜਾਂ ਚੈਸ ਪਾ ਲਓ ਇਕੱਲੇ, ਚਾਹੇ ਸ਼ੀਨ ਪਾ ਲਓ ਇਕੱਲੇ, ਉਹ ਤੁਸੀਂ ਦੇਖਣਾ ਵੀ ਸਾਡਾ ਝੋਨਾ ਕਿੰਨਾ ਕੁ ਸੰਘਣਾ, ਠੀਕ ਹੈ। ਤੇਲੇ ਦੀ ਸਮੱਸਿਆ ਇਸ ਸਾਲ ਆ ਸਕਦੀ ਹੈ, ਵਿੱਚ ਕਿਸਾਨ ਭਰਾ ਪੈਕਸਾ ਲੋਨ ਵੀ ਪਾਈ ਜਾਂਦੇ ਆ, ਪਰ ਇਹਨੂੰ ਨਸਾਰੇ ਤੋਂ ਪਹਿਲਾਂ ਪਹਿਲਾਂ ਸਪਰੇਅ ਕਰ ਲਓ। ਜਦੋਂ ਨਸਾਰਾ ਹੋ ਗਿਆ ਤਾਂ ਆਪਾਂ ਝੋਨੇ 'ਚ ਕਿਸੇ 'ਚ ਵੈਸੇ ਵੀ ਨਹੀਂ ਵੜਦੇ ਹੈਗੇ, ਹੈ ਨਾ। ਜਦੋਂ ਇਸ ਤਰ੍ਹਾਂ ਪੈਪ ਬਣ ਗਈ ਬਈ ਉਦੋਂ ਕਿਤੇ ਵਧੀਆ ਸਪਰੇਅ ਕਰ ਦਿਓ ਜਿਹੜੇ ਵੀਹ ਪੱਚੀ ਦਿਨ ਵਧੀਆ ਟਪਾਵੇ। ਫੰਗੀਸਾਈਡ ਦੇ ਵਿੱਚ ਅਜੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਲੈ ਲਓ, ਜਿਹੇ ਚਾਹੇ ਅਜੋਕਸੀਸਟ੍ਰੋਬਨ ਪਲੱਸ ਡੈਫੋਕੋਨਾਜ਼ੋਲ ਲੈ ਲਓ, ਠੀਕ ਹੈ। ਐਮਿਸਟਾਟੋਪ ਵਾਲੇ ਟੈਕਨੀਕਲ ਦੀ ਦੋ ਸੌ ਐਮ ਐਲ ਡੋਜ਼ ਪਾ ਲਓ ਤੇ ਕਸਟੋਡੀਆ ਵਾਲੀ ਦੀ ਤੁਸੀਂ ਢਾਈ ਸੌ ਐਮ ਐਲ ਡੋਜ਼ ਪਾ ਲਓ।
ਇੱਕ ਸਪਰੇਅ ਕਰੋ ਵਧੀਆ, ਠੀਕ ਹੈ, ਕਿਉਂਕਿ ਇਹਦੇ ਵਿੱਚ ਇੱਕ ਹੋਰ ਵੀ ਖਾਸੀਅਤ ਹੈਗੀ ਹੈ। ਇਹ ਕਿਸਮ ਜਿਉਂ-ਜਿਉਂ ਮੁੰਜ ਮੰਨ ਲਾ ਵੀ ਇਹਦੀ ਥੱਲੇ ਜਾਂਦੀ ਜਾਂਦੀ ਹੈ, ਠੀਕ ਹੈ, ਥੱਲੇ ਮੁੱਢਾਂ ਤੋਂ ਲੈ ਕੇ ਇਹ ਹੌਲੀ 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 ਪੀਲਾਪਨ ਦਿਖਾਉਣਾ ਸਟਾਰਟ ਕਰਦੇ, ਇਸ ਕਰਕੇ ਥੋੜ੍ਹੀ ਜਿਹੀ ਤੇਲੇ ਦੀ ਵੀ ਸਮੱਸਿਆ 'ਚ ਘੱਟ ਆਉਂਦੀ ਹੈ। ਆਉਂਦੀ ਤਾਂ ਹੈਗੀ ਆ, ਪਰ ਦੂਜੀਆਂ ਕਿਸਮਾਂ ਦੀ ਜਿੰਨੀ ਨਹੀਂ ਆਉਂਦੀ, ਕਿਉਂਕਿ ਬਈ ਵਾਰੀ ਵਾਰੀ ਸਪਰੇਅ ਕਰਨ ਦਾ ਇਹਦੇ ਵਿੱਚ ਪੰਗਾ ਨਾ ਹੀ ਲਓ ਤਾਂ ਵਧੀਆ ਰਹੋਗੇ। ਕਾਰਨ ਬਈ ਇਹ ਪੈਰਾਂ ਨੂੰ ਬਹੁਤ ਖਾਂਦੀ ਹੈ। ਮੋ ਵਧੀਆ ਚੰਗੇ ਜਰਾਬਾਂ ਪਾ ਕੇ, ਵਧੀਆ ਮੋਟਾ ਕੋਈ ਲੋਅਰ ਜਾਂ ਪੈਂਟ ਵਗੈਰਾ ਪਾ ਕੇ ਫਿਰ ਸਪਰੇਅ ਕਰੋ, ਨਹੀਂ ਇਹ ਲੱਤਾਂ ਛਿੱਲ ਦਿੰਦੀ ਆ ਬਈ। ਜੇ ਗੱਲ ਕਰੀਏ ਝਾੜ ਦੀ, ਝਾੜ ਇਸ ਕਿਸਮ ਨੇ ਪਿਛਲੇ ਸਾਲ ਅੱਸੀ ਮਣ, ਪਚਾਸੀ ਮਣ, ਸਤਾਸੀ ਸਤਾਸੀ ਮਣ ਤੱਕ ਵੀ ਕਿਸਾਨਾਂ ਦੇ ਝਾੜ ਦਿੱਤਾ। ਬਾਨਵੇਂ ਤੋਂ ਤਰਾਨਵੇਂ ਗੱਟੇ ਕਿੱਲੇ ਦੇ ਪਿਛਲੇ ਸਾਲ ਇਸ ਕਿਸਮ ਨੇ ਜਿਹੜੇ ਝਾੜ ਦੇ ਦਿੱਤੇ ਹੈਗੇ ਆ। ਅਤੇ ਵੈਰਾਈਟੀ ਹੈ ਜਿਹੜੀ ਬੂਝਾ ਵੀ ਵਧੀਆ ਬਣਾਉਂਦੀ ਹੈ। ਜੇ ਤੁਸੀਂ ਦੋ ਤੋਂ ਢਾਈ ਗੱਟੇ, ਤਿੰਨ ਗੱਟੇ ਤੱਕ ਯੂਰੀਆ ਦਿੱਤੀ ਹੈਗੀ ਹੈ ਤਾਂ ਹਲਦੀ ਰੋਡ ਡੋਡੀ ਦੀ ਸਮੱਸਿਆ ਨਹੀਂ ਆਉਣੀ। ਜੇ ਹੁਣ ਜਿਵੇਂ ਇਹ ਪੈ ਗੋਭ ਦੇ ਵਿੱਚ ਹੈਗੀ ਹੈ ਨਾ, ਇੱਥੇ ਆ ਕੇ ਤੁਸੀਂ ਜਾਂ ਤਾਂ ਜਿਵੇਂ ਯੂ ਪੀ ਐਲ ਦਾ ਕੋਪਰ ਫਿਕਸ ਆਉਂਦਾ, ਅੱਧਾ ਕਿਲੋ ਦੀ ਡੋਜ਼ ਉਹ ਪਾ ਲਓ, ਕਿਉਂਕਿ ਮਿਕਸ ਹੋ ਜੂ ਹਰ ਇੱਕ ਸਪਰੇਅ ਦੇ ਵਿੱਚ। ਜੇ ਉਹ ਨਹੀਂ ਪਾਉਣਾ ਤਾਂ ਤੁਸੀਂ ਕੋਸਾਈਡ ਵਗੈਰਾ ਵੀ ਪਾ ਸਕਦੇ ਹੋ। ਨਸਾਰੇ ਤੋਂ ਬਸ ਪਹਿਲਾਂ ਪਹਿਲਾਂ ਇਹਦੇ ਉੱਪਰ ਸਪਰੇਅ ਕਰ ਲਓ, ਠੀਕ ਹੈ। ਵੈਰਾਈਟੀ ਦਾ ਨਿਖਾਰ ਬਹੁਤ ਵਧੀਆ ਹੈਗਾ। ਜਦੋਂ ਝੋਨਾ ਐਨ ਪੱਕ ਕੇ ਤਿਆਰ ਹੋ ਜਾਂਦਾ ਫਿਰ ਬਹੁਤ ਸੋਹਣਾ ਲੱਗਦਾ ਯਾਰ ਵੀ ਵਧੀਆ ਝਾੜ ਦੇ ਕੇ ਜਾਵੇਗਾ। ਇਹਨੂੰ ਬਾਹਲਾ ਅਗੇਤਾ ਕਾਮਯਾਬ ਨਹੀਂ ਹੈਗਾ। ਵਿੱਚ ਕਿਸਾਨ ਭਰਾ ਕਹਿੰਦੇ ਬਈ ਅਸੀਂ ਇੰਨੀ ਤਰੀਕ ਨੂੰ ਲਾਇਆ, ਸਾਡੇ ਨਿਸਰੇ। ਦੇਖੋ ਬਈ, ਜਿਹਨੇ ਵੀਹ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਲਾਇਆ, ਹਾਲੇ ਤੱਕ ਗੋਭ ਦੇ ਵਿੱਚ ਹੀ ਹੈਗਾ, ਸਹੀ ਬੀਜ ਹੈਗਾ ਜਿਹੜਾ। ਵਿੱਚ ਕਿਸਾਨ ਭਰਾਵਾਂ ਨੇ ਕਿਸੇ ਨੇ ਪੰਜ ਜੂਨ ਨੂੰ, ਕਿਸੇ ਨੇ ਦਸ ਜੂਨ ਨੂੰ ਲਾਇਆ, ਉਹ ਚਲੋ ਮਾੜਾ ਮੋਟਾ ਵੱਧ ਨਸਾਰਾ ਲੈ ਗਿਆ ਹੋਵੇਗਾ। ਅਤੇ ਡਰਨ ਦੀ ਲੋੜ ਨਹੀਂ, ਪਰਮਲ ਕਿਸਮ ਹੈ, ਵਿਕਣ ਦੇ ਵਿੱਚ ਕੋਈ ਸਮੱਸਿਆ ਨਹੀਂ ਹੈਗੀ। ਇਹ ਵੀਡੀਓ ਉਹਨਾਂ ਲਈ ਹੈਗੀ ਜਿਨ੍ਹਾਂ ਨੇ ਪਹਿਲੇ ਸਾਲ ਲਾਈ ਹੈ ਜਾਂ ਵਿੱਚ ਪੰਜਾਬ ਨੰਬਰ ਇੱਕ ਦੇ ਝਾਂਸੇ ਦੇ ਵਿੱਚ ਫਸ ਗਏ, ਠੀਕ ਹੈ। ਉਹ ਵੀ ਮੈਂ ਤੁਹਾਨੂੰ ਵੀਡੀਓ ਬਣਾਉਂਗਾ ਇੱਕ ਦਿਨ ਵੀ ਕਿਸ ਤਰ੍ਹਾਂ ਝਾਂਸੇ ਦੇ ਵਿੱਚ ਆਇਆ, ਉਹ ਕਿਸਮ ਕਿਸ ਤਰ੍ਹਾਂ ਦੀ ਖੜ੍ਹੀ ਹੈ ਅਤੇ ਪੰਜਾਬ ਨੰਬਰ ਇੱਕ ਕਿਸ ਤਰ੍ਹਾਂ ਖੜ੍ਹੀ ਹੈਗੀ ਹੈ। ਪਹਿਲੀ ਗੱਲ ਤਾਂ ਘਬਰਾਉਣ ਦੀ ਗੱਲ ਨਹੀਂ, ਕੋਈ ਜ਼ਿਆਦਾ ਬਿਮਾਰੀਆਂ ਨਹੀਂ ਆਉਂਦੀਆਂ। ਜਿਹੜੀ ਹੁਣ ਸਪਰੇਅ ਕਰਨੀ, ਕੋਸ਼ਿਸ਼ ਕਰੋ ਅੱਸੀ ਪਰਸੈਂਟ ਚੱਜ ਦੀ ਸਪਰੇਅ ਹੁਣੀ ਕਰ ਲਓ, ਠੀਕ ਹੈ। ਇਹਦੇ ਵਿੱਚ ਪੰਦਰਾਂ ਦਿਨ ਬਾਅਦ 'ਚ ਵੜਨ ਵਾਲਾ ਝੰਜਟ ਤੁਸੀਂ ਹੁਣ ਤੋਂ ਹੀ ਖਤਮ ਕਰ ਦਿਓ, ਠੀਕ ਹੈ। ਚੰਗੀ ਸਪਰੇਅ ਹੁਣ ਤੋਂ ਹੀ ਕਰ ਲਓ ਵਧੀਆ ਸ਼ੌਂਕ ਦੇ ਨਾਲ, ਠੀਕ ਹੈ। ਹੋ ਸਕਦਾ ਵੀ ਕਈ ਵਾਰ ਦੇਖੋ ਬਈ ਇਸ ਵਾਰ ਨਾ ਬਾਰਿਸ਼ਾਂ ਪੈਣ ਦੇ ਚਾਂਸਸ ਬਣੀ ਜਾਂਦੇ ਆ, ਠੀਕ ਆ। ਹੋ ਸਕਦਾ ਬਈ ਅਗਲੀ ਸਪਰੇਅ ਕਰਨ ਦਾ ਮੌਕਾ ਨਾ, ਕਿਉਂਕਿ ਜਿਹੜੀ ਆਹ ਸਪਰੇਅ ਹੈ ਅੱਸੀ ਪਰਸੈਂਟ ਕਿਸਾਨ ਇਸ ਸਪਰੇਅ 'ਤੇ ਜ਼ੋਰ ਦਿੰਦੇ ਆ, ਵੀਹ ਕੁ ਪਰਸੈਂਟ ਕਿਸਾਨ ਹੁੰਦੇ ਜਿਹੜੇ ਪਿੱਛੋਂ ਜਾ ਕੇ ਜੇ ਮੁੱਛ ਵਾਲਾ ਰਹਿ ਜਾਂਦਾ, ਕੋਈ ਮਾੜਾ ਮੋਟਾ ਕੋਈ ਲੌਂਗ ਟਾਈਮ ਦੀ ਕਿਸਮ ਵਾਲਾ ਰਹਿ ਜਾਂਦਾ। ਪਰ ਇਹਦਾ ਜਿਹੜਾ ਝੰਜਟ ਹੈਗਾ ਇਸ ਸਪਰੇਅ ਦੇ ਵਿੱਚ ਹੀ ਪੂਰਾ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਕੋਈ ਜ਼ਿਆਦਾ ਬਿਮਾਰੀ ਜਿਹੜੀ ਨਹੀਂ ਆਉਂਦੀ, ਬਸ ਇਹ ਪੈਰਾਂ ਨੂੰ ਵੱਧ ਖਾਂਦੀ ਹੈ, ਹੋਰ ਕੋਈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ। ਧੰਨਵਾਦ।